ਹਾਂਜੀ ਬਾਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਅੱਜ ਕੀ ਹੈ? ਅੱਜ ਕੋਈ ਨਹੀਂ ਦਿਖਦਾ ਘਰ।
ਅੱਜ ਬਾਈ ਸਾਰੇ ਗਏ ਵੇ ਸ਼ਾਪਿੰਗ ਕਰਨ, ਸ਼ਾਪਿੰਗ।
ਸ਼ਾਪਿੰਗ ਨਹੀਂ ਗਏ ਕਰਨ।
ਤੇ ਬਾਈ ਚਾਚਾ ਗਿਆ ਵਾ ਦੁਕਾਨਾਂ।
ਕੱਲਾ ਹੀ ਲੱਗਿਆ ਹੋਇਆ। ਸਾਹਿਬਜ਼ਾਦਾ ਕਿੱਥੇ ਗਏ ਹੈ ਬਾਈ? ਸਹਿਜ ਵੀਰੇ ਕਿੱਥੇ ਗਏ?
ਸਾਹਿਬਜ਼ਾਦਾ ਵੀਰਾ ਗਿਆ ਵਾ ਦਿੱਲੀ ਨੂੰ।
ਅੱਛਾ, ਛੇਤੀ ਛੇਤੀ ਤਾਹ ਲਾ।
ਹੈਂ?
ਤਾਹ ਲਾ ਛੇਤੀ ਛੇਤੀ। ਹੁਣ ਆਪਣਾ ਨੂਰੀ ਦਾ ਕਤੂਰਾ ਦੇਖਣੇ ਕਿੰਨੇ ਰਹਿ ਗਏ।
ਦੇਖ ਲੈ, ਅੱਜ ਦਾ ਬਾਈ ਘਰਾਂ ਕੋਈ ਨਹੀਂ ਹੈਗਾ।
ਬਈ ਚਾਰ ਪੰਜ ਕੁ ਰਹਿ ਗਏ।
ਕਿੰਨੇ ਕਤੂਰੇ ਰਹਿ ਗਏ?
ਚਾਰ।
ਚਾਰ?
ਹਾਂਜੀ ਹਾਂਜੀ, ਚਾਰ ਰਹਿ ਗਏ। ਚਾਰ ਰਹਿ ਗਏ, ਬਾਕੀ ਦੇ ਦੇ ਤੇ।
ਇਹ ਆਪਾਂ ਹੁਣ ਚੱਲੇ ਲੈ ਕੇ ਤੂੜੀ ਟੁੱਕ ਟੁੱਕ ਕੇ, ਕੱਖ ਦਾ ਵੈਸੇ ਪਾ ਤੇ ਯਾਰ ਮੈਂ ਗਿਆ ਚੌਣੀ ਜਾਂ ਜੋਗੇ ਕੱਖ ਦਾ ਨੇ ਆਪਾਂ ਨੂੰ।
ਸਵੇਰ ਜੋਗੇ ਇਹ।
ਹੈਂ?
ਸਵੇਰ ਜੋਗੇ।
ਸਵੇਰ ਜੋਗੇ ਹੀ।
ਬਈ ਲੱਗ ਗਿਆ ਹੁਣ ਮੁੰਡਾ ਟੋਕਾ ਟੁੱਕਣ।
ਫਿਰ ਆਪਾਂ ਖੇਡਣੀ ਬਾਈ ਫੁੱਟਬਾਲ।
ਫੁੱਟਬਾਲ ਖੇਲਣੀ ਹੈ ਹਜੇ।
ਕਰਕੇ ਆਪਾਂ ਹੋ ਜੀਏ ਵਿਹਲੇ।
ਫਿਰ ਰਾਤ ਨੂੰ ਫੇਰ ਆਉਣਾ, ਤੂੜੀ ਪਾਣੀ ਇਹਨਾਂ ਨੂੰ।
ਬਾਕੀ ਦੇ ਦਾਣਾ ਦੂਣਾ ਪਾ ਲਾ ਜੇ ਆਖੇ ਨਾ ਤੂੜੀ ਇਹਨਾਂ ਨੂੰ ਅੱਡ ਕੇ ਪਾਉਂਦੇ। ਉਹ ਬਾਈ ਖਾਸ ਦੋ ਤਿੰਨ ਦਿਨ ਹੋ ਗਏ ਬਲੌਗ ਨਹੀਂ ਬਣਿਆ, ਅੱਜ ਤੋਂ ਬਲੌਗ ਬਣਾ। ਟਾਈਮ ਨਹੀਂ ਲੱਗਦਾ ਬਾਈ।
ਵਿਆਹ ਹੀ ਨਹੀਂ ਛੱਡਦੇ ਹੈਗੇ।
ਦੋ ਦਿਨ ਬਾਈ ਵਿਆਹ ਚ ਲੰਘ ਗਏ, ਕੱਲ੍ਹ ਨੂੰ ਫੇਰ ਵਿਆਹ ਹੈ ਪਰਸੋਂ ਨੂੰ।
ਵਿਆਹ ਹੀ ਨਹੀਂ ਮੁੱਕਦੇ ਹੈਗੇ।
ਹੁਣ ਫੇਰ ਆਣਾ ਉਹਨਾਂ ਨੇ, ਲੱਡੂ ਪਟਾਕੇ ਆਉਣੇ ਵਿਆਹ ਵਾਲਿਆਂ ਦੇ।
ਅੱਛਾ, ਇੱਧਰ ਬਾਕੀ ਬਈ ਆਹ ਮਿਲੋ ਸੈਯਾਦਾ। ਸੈਯਾਦੇ ਓਏ, ਲਿਬੜਿਆ ਹੋਇਆ ਜੀ ਇੱਕ ਸਾਈਡ ਤੇ। ਤੇ ਬਾਕੀ ਆਪਾਂ ਨੇ ਹੁਣ ਟੋਕਾ ਟੁੱਕ ਦੇਣਾ ਰਾਤ ਜੋਗਾ। ਘਰ ਦੇ ਗਏ ਸ਼ਾਪਿੰਗ ਕਰਨ। ਲੈ ਵੀ ਉੱਧਰ ਹੀਰਾ ਉੱਧਰ ਛੱਡਿਆ ਹੋਇਆ ਅੱਜ। ਹਿੱਲਦੀ ਦੇ ਕਿਵੇਂ ਇਹ?
ਤੇ ਬਾਈ ਜਿਹੜੀ ਬਾਕੀ ਇਹਦੀ ਇਹਨਾਂ ਦੀ ਘੋੜੇ ਤਿੰਨਾਂ ਦੀ ਹਾਈਟ ਦੀ, ਸਹਿਬਾ ਤੇ ਸੈਦ ਤੇ ਹੀਰੇ ਦੀ, ਉਹ ਆਪਾਂ ਨੇ ਉਦੋਂ ਦੱਸਣੀ ਸੀ, ਆਪਾਂ ਭੁੱਲ ਗਏ ਵੀਡੀਓ 'ਚ। ਤੇ ਬਾਕੀ ਬਈ ਇਹਦੀ ਜਿਹੜੀ ਸਹਿਬਾ ਦੀ ਹਾਈਟ ਆ, ਇਹਦੀ ਹੈਗੀ 60 ਕੁ ਇੰਚ ਹੈ ਨਾ। ਸਹਿਬਾ ਦੀ ਹਾਈਟ 60 ਕੁ ਇੰਚ ਆ। ਤੇ ਜਿਹੜੀ ਹੀਰੇ ਦੀ ਆ, ਉਹਦੀ ਵੀ ਇੰਨੀ ਕੁ ਕੁਛ 58 ਕੁ।
ਬਾਈ, ਹੀਰੇ ਦੀ ਘੱਟ ਆ।
ਨਾ, ਉਹਦੀ ਇੰਨੀ ਕੁ ਆ। 58 ਕੁ ਆ। ਸਾਦਨ ਕਿਹਾ ਨਹੀਂ ਤੇ। ਸੈਦ ਦੀ ਹੈਗੀ ਬਈ 62, 61, 62 ਕੁ ਆ ਜੀ ਕੁਛ।
61।
ਸਾਢੇ ਕੁ 61 ਆ। ਤੇ ਬਾਕੀ ਬਾਈ ਹੁਣ ਫੀਡ ਦਾ ਵੀ ਹੁਣ ਅਸਰ ਪਤਾ ਲੱਗਦਾ, ਬੰਦ ਕਰ ਦੇ। ਫੀਡ ਦਾ ਵੀ ਅਸਰ ਪਤਾ ਲੱਗਦਾ। ਤੇ ਗੱਲ ਹੁਣ ਡਾਇਮੰਡ ਜਿਹੜੀ ਲਿਆਂਦੀ ਸੀ ਉੱਥੇ ਬਲਾਚੌਰ ਵਾਲੇ, ਜਿਹੜੀ ਹੁਣ ਡਾਇਮੰਡ ਲਿਆਂਦੀ ਸੀ ਫੀਡ ਇਹਨਾਂ ਦੇ ਬਲਾਚੌਰ ਵਾਲੇ ਤੇ, ਉਹ ਵਧੀਆ। ਹੁਣ ਇੱਥੇ ਰੋਪੜ ਕੋ ਪੈਂਦਾ ਆਪਣੇ ਇੱਧਰ। ਤੇ ਬਾਕੀ ਹੀਰਾ ਵੀ ਦੇਖਿਓ ਹੁਣ ਤੁਸੀਂ।
ਲਓ ਜੀ ਬਾਈ, ਟੁੱਕ ਦਾ ਟੋਕਾ।
ਪਰ ਉਹਦੀ ਹਾਈਟ ਹੂਟ ਦਾ ਕੋਈ ਅਸਰ ਨਹੀਂ ਪਿਆ, ਕਿਉਂਕਿ ਉਹ ਸ਼ੁਰੂ ਤੋਂ ਹੀ ਬੈਠਣ ਲੱਗ ਗਏ। ਤੇ ਬਾਕੀ ਸੈਦ ਦੀ ਹਾਈਟ ਤੇ ਫਰਕ ਪੈ ਗਿਆ। ਬਹੁਤ ਵਧੀਆ ਫੀਡ ਹੈ, ਰਿਜ਼ਲਟ ਵੀ ਬਹੁਤ ਵਧੀਆ ਇਹਨਾਂ ਦਾ। ਸਭ ਜਿੱਕਣਾ ਪਹਿਲਾਂ ਤੇ ਹੱਡ ਹੁੱਡ ਨਿਕਲੇ ਤੇ ਜੀ, ਤੇ ਲਿਆਂਦੀ ਸੀ, ਉਹ ਤੋਂ ਬਾਅਦ ਹੁਣ ਦੇਖੋ, ਹੁਣ ਐਨ ਖੜੀ ਐ ਐਨ। ਇਹਦਾ ਉਹ ਦੇਖੋ ਖੜਨ ਦਾ ਤਰੀਕਾ। ਦੇਖੋ, ਅੱਜ ਇਹ ਤੁਰਦੀ ਨਹੀਂ ਹੈਗੀ ਸਾਹਿਬ।
ਹੁਣ ਤਾਂ ਖੜੀ ਆ।
ਨਾ, ਤੁਰਦੀ ਹੈ ਜਿੱਦੀ ਉਹ। ਤੇ ਬਾਕੀ ਹੁਣ ਸਾਰੇ ਤਿਉਹਾਰ ਖਤਮ ਹੋ ਗਏ ਹੁਣ, ਹੋਲਾ ਮਹੱਲਾ ਰਹਿ ਗਿਆ, ਚੱਕ ਦੇ ਉਹ।
ਲੈ, ਇੰਨੇ ਦਿਨ ਹੋ ਗਏ ਮਿਲਿਆ ਤਾਂ ਅਰੇ।
ਬੈਠਾ ਬੈਠਾ ਹੁਣ ਇਹ ਹੁਣ।
ਗੁੱਸੇ ਹੋਏ ਬਾਈ ਇੰਨੇ ਦਿਨ ਨੂੰ।
ਇਹ ਕਿਵੇਂ ਦੇਖਦੀ ਹੈ? ਤੂੰ ਕਿੱਕਣਾ ਦੇਖਦੀ ਹੈ? ਤੇ ਬਾਕੀ ਬਈ ਆਪਾਂ ਉਦਣ ਵੀ ਕਿਹਾ ਤਾ ਤੇ ਬੱਕਰੀ ਵੇਚਣ ਨੂੰ, ਤੇ ਅੱਜ ਵੀ ਕਹਿ ਦਿੰਦੇ ਆ। ਤੇ ਇੱਕ ਜਿਹੜੀ ਉਹ ਡੱਬੀ ਖੜੀ ਆ, ਉਹ ਵੇਚਣੀ ਹੈ, ਤੇ ਇੱਕ ਇੱਧਰ ਕਾਲੀ ਆ, ਉਹ ਆ ਖੜੀ ਆ, ਆ ਵੇਚਣੀ ਆ। ਤੇ ਸੇਲ ਕੀਤੀ ਆਪਾਂ ਨੇ, ਵੇਚਣੀ ਹੈ ਅਮਨ ਵੀਰੇ ਨੇ। ਫਿਰ ਕਹਿੰਦੇ ਵੇਚਣੀ ਆ, ਇੱਧਰ ਸਾਡੇ ਕੋਲ ਜ਼ਿਆਦਾ ਜਾਨਵਰ ਹੋਏ ਵੇ ਆ। ਜੇ ਕਿਸੇ ਨੇ ਛੋਟੀ ਬੱਕਰੀ ਲੈਣੀ ਆ ਤਾਂ ਉਹ ਵੀ ਦੱਸ ਦਿਓ, ਅਸੀਂ ਉਹ ਵੀ ਦੇ ਦਿਆਂਗੇ। ਤੇ ਬਾਕੀ ਜੇ ਕਿਸੇ ਨੇ ਛੋਟੇ ਛਲਾਰੂ ਲੈਣੇ ਆ ਬੱਚੇ, ਉਹ ਵੀ ਦੱਸ ਦਿਓ। ਉਹ ਪਿੰਜਰੇ 'ਚ, ਉਹ ਤਾਂ ਦੇਖੇ ਵੀ ਹੋਣੇ।
ਤੇ ਬਾਕੀ ਬਈ ਜੇ ਸਾਡਾ ਚਿੱਤੂ ਵੀ ਲੈਣਾ ਹੋਇਆ ਦੱਸਿਓ। ਚਿੱਤੂ, ਚਿੱਤੂ ਦਾ ਪਿੰਜਰਾ ਲੈ ਗਏ। ਚਿੱਤੂ ਕੱਲ੍ਹ ਲੈ ਗਏ ਬੰਦੇ, ਕੱਲ੍ਹ ਉਹ ਮੁੰਡੇ ਲੈ ਗਏ। ਉਹਨਾਂ ਨੇ ਵੀ ਛੇਲੀ ਰੱਖਣੀ ਹੋਣੀ ਹੈ। ਚਿੱਤੂ। ਬੱਕਰੀਆਂ ਸੇਲ ਕਰਨੀ ਹੈ। ਸ਼ਟ ਡਾਊਨ ਕਰਨੇ ਰਹਿਣਾ ਦਾ। ਉਹਦੇ ਕੀ ਕਰਦੀ? ਜਾਣ ਕੇ ਕਰ ਲੈਂਦਾ ਇਹ, ਪਸੰਦ ਪਸੰਦ ਤਾਂ ਕੋਈ ਨਹੀਂ। ਤੇ ਇੱਧਰ ਆ ਵਿਆਹ ਵਾਲੇ ਦੇ ਲੱਗੇ ਹੋਏ ਆ, ਉਹ ਘਰ ਕੋ ਉੱਥੇ ਲੱਗਿਆ ਵਿਆਹ ਵਾਲੇ ਦੇ। ਹੁਣ ਪਾਠ ਰਖਾਇਆ 3 ਦਿਨ ਦਾ। ਆ ਗਈ ਦੋਨੇ ਸਾਈਡ ਤੇ। ਆ ਜਿਹੜੀ ਦੋਨੇ ਬੱਕਰੀਆਂ ਵੇਚਣੀਆਂ, ਸੇਲ ਕਰਨੀ ਹੈ, ਸੇਲ ਕਰਨੀ ਹੈ। ਜਿਹਨੇ ਛੇਲੀ ਲੈਣੀ, ਛੇਲੀ ਦੱਸ ਦਿਓ, ਜਿਹਨੇ ਛੋਟੇ ਛਲਾਲੂ ਲੈਣੇ, ਉਹ ਵੀ ਦੱਸ ਦਿਓ। ਜਿਵੇਂ ਕਿ ਆਹ ਹੈ, ਆਹ ਇਹ ਭਜਨਾ ਸਾਡਾ। ਬਾਕੀ ਬਈ ਕੋਈ ਦੂਈ ਨਸਲ ਨਹੀਂ ਹੈਗੀ ਤੇ ਬਾਕੀ ਸਾਰੀ ਨਸਲਾਂ ਬਸ ਵਿੱਚ ਵਿਚਾਲੇ ਹੋਣਗੇ ਕੋਈ ਇੱਕ ਅੱਧੀ ਪਹਾੜੀ, ਬਾਕੀ ਤਾਂ ਸਾਰੀ ਅੰਬਰਸਰੀਆਂ ਹੈ। ਸਾਰੀ ਅੰਬਰਸਰੀਆਂ, ਬੜੇ ਬੜੇ ਕੰਨ ਆ, ਕੰਨਾਂ ਤੋਂ ਹੀ ਪਛਾਣ ਹੋਈ ਨਹੀਂ ਤੁਹਾਨੂੰ ਤਾਂ। ਆਹ ਇਹਦੇ ਦੇਖ ਲਓ, ਕਾਲੀ ਦੇ। ਹਾਂਜੀ ਬਈ, ਅੱਜ ਲੱਗਿਆ ਬੰਦਾ ਹੀਰੇ ਨੂੰ ਬੰਨ੍ਹਣ। ਐ ਉੱਪਰ ਤੇ ਬੰਨ੍ਹ, ਉੱਪਰ ਰੱਖ, ਇੱਕ ਨਾ ਬੰਨ੍ਹ। ਹਾਂ, ਉੱਪਰ ਤੇ। ਅੱਜ ਬਈ ਲੱਗਿਆ ਹੈ ਬੰਦਾ ਹੀਰੇ ਨੂੰ ਬੰਨ੍ਹਣ।
ਟੂਟੀ ਲੱਗ ਗਈ।
ਸਰਬ ਕਲਾ ਭਰਪੂਰ ਪ੍ਰਭ।
ਇੱਕਣਾ ਨਾ ਕਰ। ਪਛਾੜੀ ਵੀ ਲਾਣੀ, ਆ ਜਾ ਹੁਣ।
ਇਹਨੂੰ?
ਹਾਂ। ਇੱਥੇ ਬੰਨ੍ਹਦੇ ਹੁੰਦੇ ਇੱਥੇ ਸਾਈਡ ਪਰ। ਪਛਾੜੀ ਵੀ ਲਾਣੀ, ਪੁੱਛ ਲਾ ਉਹਨੂੰ।
ਗੋਪਾਲ, ਸਰਬ ਜੀਆ ਆਪੀ ਪ੍ਰਤਿਪਾਲ।
ਵੱਜਿਆ?
ਸਗਲ ਕੇ ਚਿੱਤਾ।
ਉਹ ਬਾਈ ਹੁਣ ਸਾਹਿਬਾਂ ਨੂੰ ਕਰਨ ਲੱਗੇ ਅੰਦਰ। ਪੰਚ ਕਹਿੰਦਾ ਮੈਂ ਕਰਨੀ ਬਈ ਸਾਹਿਬਾਂ ਅੰਦਰ।
ਹੀਰਾ ਨੂੰ ਤੇ ਬੰਨ੍ਹ ਤਾਂ ਹੁਣ ਪਛਾੜੀ ਲਾਣੀ ਉਹਦੇ। ਇਹਦੇ ਲਵਾ ਲਈ ਐ ਸੁੱਖ ਦੀ ਤੇ ਠੀਕ ਆ। ਨਹੀਂ ਤਾਂ ਨਾ ਠੀਕ।
ਹੀਰੇ ਨੂੰ ਤਾਂ ਮੈਂ ਬੰਨ੍ਹਿਆ। ਹੀਰੇ ਨੂੰ
ਤਾਂ ਮੈਂ ਲਾਣੀ ਹੈ, ਜੇ ਤੈਂ ਬੰਨ੍ਹੀ।
ਇੱਕ ਨਹੀਂ ਕਰ ਦਵਾਂ।
ਉਰੇ। ਹੁਣ ਕਿਆ ਕਰਨ ਲੱਗੇ? ਆਇਆ। ਚੱਕ ਖੁਰਦੀ, ਤੈਨੂੰ ਦੇਖਾਂ ਮੈਂ। ਟੂਟੀਆਂ ਤੋੜਦੀ ਹੁਣ ਫੇਰ।
ਫੜ ਲੈ। ਛੱਡੀ ਨਾ ਜਾ। ਅਜੇ ਵੀ ਨਹੀਂ ਛੱਡੀ। ਖੁੱਲੀ ਆ। ਫੜ ਜਾ। ਜ਼ਰਾ ਜੰਟ ਬਣਦੀ ਆ।
ਓਹੋ, ਤੂੰ ਜੈਂਟ ਹੀ ਰਹੂਗਾ ਸਾਰੀ ਉਮਰ।
ਪੈਰ ਲਗਾਉਣਾ ਉਹਦੇ ਦੂਈ ਸਾਈਡ ਤੇ।
ਬਸ।
ਹਾਂਜੀ।
ਪਛਾੜੀ ਲਾਉਣੀ ਪੰਚ?
ਹਾਂਜੀ।
ਆਈ ਆਈ ਪਛਾੜੀ ਖੋਲ ਕੇ ਉੱਧਰ ਲਾ ਲੈਣੀ। ਕਿਆ ਪਤਾ ਉਹਨੇ ਆ ਕੇ ਕਰਨਾ ਹੋਵੇ ਸਾਹਿਬਜ਼ਾਦੇ ਵੀਰੇ ਨੇ ਅੰਦਰ।
ਹੈਂ? ਅੰਦਰ ਥੋੜਾ ਕਰਨਾ ਹੈ।
ਬਸ ਹੁਣ ਨਹੀਂ ਕਰਨਾ ਉੱਥੇ।
ਹੁਣ ਤਾਂ ਗਰਮੀ ਹੈਗੀ। ਪਛਾੜੀ ਮੈਂ ਲਾ ਦੂੰਗਾ, ਗੱਠ ਹੀ ਮਾਰਦੀ ਹੈ।
ਕਾਹਦੇ? ਗੱਠ ਵੀ ਆਪੇ ਮਾਰੀ, ਜਿਹੜਾ ਬੰਦਾ ਬਾਈ ਪਛਾੜੀ ਲਾਊਗਾ, ਆਪੇ ਤੂੰ ਗੱਠ ਮਾਰੀ।
ਥੱਲੇ ਲਾ ਲਈ ਫਿਰ ਤੂੰ।
ਹਾਂ। ਲਾਈ ਲਾਈ, ਆਪੇ ਲਾਈ। ਲਾਈਟ ਤਾਂ ਬਾਲੇ ਪਹਿਲੇ।
ਹੁਣ ਲਾ ਪਛਾੜੀ, ਜਾ ਕੇ ਤੈਨੂੰ ਲੱਗੂਗਾ ਪਤਾ।
ਲੈ ਫੜ ਆਹ।
ਸਾਰੇ ਸੁਣਨ ਗਿਆਨ ਧਿਆਨ। ਗੁਰ ਕਾ ਸੇਵਕ ਸਦਾ ਪੁਜਾਰੀ। ਠਾਕੁਰ ਕੈ ਸੇਵਕ ਮਨ ਪ੍ਰਤੀਤ।
ਇਹ ਪੰਚ ਲਾਊਗਾ ਅੱਜ ਪਛਾੜੀ।
ਅੱਧੇ ਮਾਰ।
ਠਾਕੁਰ ਕੋ ਸੇਵਕ ਚਰਨ ਸੰਗ।
ਪ੍ਰਭ ਕਾ ਸੇਵਕ ਨਾਮ ਕੈ ਰੰਗ, ਸੇਵਕ ਕੋ ਪ੍ਰਭ ਪਾਲਨਹਾਰ, ਸੇਵਕ ਕੀ ਰਾਖੈ ਨਿਰੰਕਾਰ। ਸੋ ਸੇਵਕ ਜੇ
ਉਹਨੂੰ ਆਏ ਨਹੀਂ ਪਤਾ ਵੀ ਕਿੱਧਰ ਖੜੀ ਸੀਗੀ।
ਨਾਨਕ ਸੋ ਸੇਵਕ ਸਾਸ ਸਾਸ ਸਮਾਰੈ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪ ਪਤ ਰਾਖੈ, ਤਾ ਕੀ ਗਤ ਮਿਤ ਕੋਈ ਨ ਲਾਖੈ। ਪ੍ਰਭ ਕੇ ਸੇਵਕ ਕੋ ਕੋ ਨ ਪਹੁੰਚੈ, ਪ੍ਰਭ ਕੇ ਸੇਵਕ ਉੱਚੇ ਉੱਚੇ। ਜੋ ਪ੍ਰਭ ਆਪਣੀ ਸੇਵਾ ਲਾਇਆ, ਨਾਨਕ ਸੋ ਸੇਵਕ ਤੈ ਦਿਸ ਪ੍ਰਗਟਾਇਆ। ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੈ ਲਸਕਰ ਕੋਟ ਲਾਖੈ। ਜਿਸ ਕਾ ਦਾਸ ਨ ਕਾਢਤ ਆਪ, ਔਰਾ ਗਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਂਤ, ਤਿਸ ਕੇ ਕਰਤ ਫਿਰਤੈ ਜਾਤ। ਮਾਰੀ ਨਾ ਰਾਖੈ ਅਵਰ ਨ ਕੋਏ, ਸਰਬ ਜੀਆ ਕਾ ਰਾਖਾ ਸੋਏ।
ਇੱਧਰ ਤੇ ਵੀ ਲਾਉਣੀ ਆ। ਬਸ ਪੁੱਤਰੀ, ਉਹ ਬਸ। ਕਿਆ ਹੈ ਗੁੱਗਲੀ?
ਜਪ ਨਾਨਕ ਪ੍ਰਭ ਰਾਖ ਬਿਡਾਣੀ।
ਹਾਂ ਪੁੱਤ।
ਬਾਰੰਬਾਰ
ਬਸ, ਬਸ, ਮੈਂ ਹੀ ਹਾਂ, ਮੈਂ ਹੀ ਹਾਂ।
ਅੰਮ੍ਰਿਤ ਤੰਤਰ ਕੀਐ।
ਕੁਛ ਨਹੀਂ ਕਰਦਾ।
ਨਾਮ ਰਤਨ ਜਿਨ ਗੁਰਮੁਖ ਪਾਇਆ।
ਸਾਰਾ ਹੀ ਖਾਂਦਾ।
ਤਿਸ ਕਿਛ ਅਵਰ ਨਾਹੀ ਛਾਇਆ।
ਖਾ ਲੈ। ਬਹੁਤ ਹੋ ਗਿਆ ਮੇਰਾ।
ਨਾਮ ਤਨ ਨਾਮੋ ਰੂਪ ਰੰਗ।
ਖਾ ਲੈ, ਖਾ ਲੈ।
ਅੱਜ ਨਹੀਂ ਆਉਣਾ ਸਾਹਿਬ ਨੇ।
ਨਾਮੋ ਹਰ ਨਾਮ ਕਾ ਸੰਗ। ਨਾਮ ਰਸ ਜੋ ਜਨ ਤ੍ਰਿਪਤਾਨੇ, ਮਨ ਤਨ ਨਾਮੈ ਨਾਮ ਸਮਾਨੇ। ਊਠਤ ਬੈਠਤ ਸੋਵਤ ਨਾਮ।
ਇੱਕ ਐਂ ਵੀ ਡਰ ਰਹਿੰਦਾ ਕੋਈ ਇਹਦੇ।
ਨਾਨਕ ਜਨ ਕੈ ਸਦ ਕਾਮ। ਬੋਲੋ ਜੈ ਜੈਵਾ ਦਿਨ ਰਾਤ। ਪ੍ਰਭ ਆਪਣੇ ਜਨ ਕੀਨੀ ਦਾਤ। ਕਰੇ ਭਗਤ ਆਤਮ ਕੈ ਚਾਏ।
ਟਾਈਟ ਕਰਦੇ, ਢਿੱਲੀ ਪਈ ਆ ਉਹ।
ਟਾਈਟ ਇੱਕ ਨਹੀਂ ਹੋਣੀ ਹੈ।
ਜੋ ਹੋਆ ਹੋਵ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕੈ ਏਕ ਨ ਜਾਣੋ।
ਹੁਣ ਹੀਰੇ ਦੇ ਟੀਕਾ ਲਾ ਦੇ।
ਟੀਕਾ ਨਹੀਂ ਲਾਣਾ। ਤੰਗ ਰਾਤ ਨੂੰ ਛੇੜੀ ਜਾਂਦਾ, ਖਾਂਦੇ ਹੋਏ। ਤੇ ਬਾਕੀ ਹੁਣ ਆਪਾਂ ਨੇ ਬਾਈ ਅੱਜ ਇਹਦੇ ਪਛਾੜੀ ਵੀ ਲਾਈ ਹੈ ਤੇ ਇੱਧਰ ਬੰਦੇ ਨੇ ਸੰਗਲ ਵੀ ਪਾਤਾ। ਹੁਣ ਆਪਾਂ ਨੇ ਬੰਨ੍ਹ ਸਕਦੇ ਹਾਂ ਉੱਧਰ। ਇੱਧਰ ਲਿਆ, ਕੜੇ ਵਾਲਾ ਪੱਗ ਲਿਆ ਨਹੀਂ ਸਕਦੇ ਇਹਨੂੰ। ਥੋੜ੍ਹਾ ਜਿਹਾ ਔਖਾ ਕਰੂਗਾ। ਬਾਕੀ ਕਰਦਾ, ਇੱਧਰ ਆ ਗਿਆ ਮੁੰਡਾ। ਓਏ।
ਆਇਆ ਭਾਣਜਿਆ।
ਓਏ, ਤੈਨੂੰ ਬੰਨ੍ਹਦਾ ਹੁਣ।
ਬੰਨ੍ਹਦਾ ਆ ਜਾ। ਭਾਣਜਾ ਵੀ ਆ ਗਿਆ ਬਾਈ, ਹਾਕੀਆਂ ਚੱਕ ਕੇ। ਇਹਦਾ ਪੰਚ ਨੂੰ ਅੱਜ ਪੰਚ ਕੁੱਟਣਾ ਬਾਈ।
ਹਾਂਜੀ, ਹਾਂਜੀ, ਇਹ ਮੈਨੂੰ
ਆ ਜਾ ਅੰਦਰ ਨੂੰ।
ਬਾਹਰ ਆਇਆ, ਮੈਨੂੰ ਡਰ ਲੱਗਦਾ।
ਉਹ ਬੰਨ੍ਹਿਆ ਪਿਆ ਹੁਣ ਤਾਂ, ਹੋਰ ਟਾਰਜ਼ਨ ਵਾਂਗੂ ਤਾਂ ਬੰਨ੍ਹਿਆ ਹੋਇਆ ਹੀਰਾ ਅੱਜ।
ਅੰਦਰ ਆ ਤੂੰ।
ਅਰੇ ਟਾਰਜ਼ਨ, ਤੇਰੀ ਟਾਰਜ਼ਨ ਬਣਾਈ ਐ ਅਸੀਂ ਆ ਬਾਹਰ।
ਕਾਹਤੇ ਕੁੱਟਣਾ ਮਨਿੰਦਰ ਇਹ?
ਤੰਗ ਕਰਦਾ ਇਹ।
ਕਿਆ ਕਹਿੰਦਾ ਇਹ?
ਹੈਂ?
ਕਿਆ ਕਹਿੰਦਾ?
ਪੁੱਠੇ ਕੰਮ ਕਰਦਾ।
ਕਿਹੜਾ?
ਹੈਂ?
ਕਿਹੜਾ ਕੰਮ ਕਰਦਾ?
ਇਹਨੇ ਪਹਿਲਾਂ ਮੇਰੇ ਮੂੰਹ 'ਤੇ ਮਿੱਟੀ ਮਾਰੀ।
ਗੁਰ ਸਦਾ ਦਿਆਲ।
ਮੈਨੂੰ ਕੁਝ ਵੀ ਨਹੀਂ ਕਿਹਾ।
ਗੁਰ ਦੁਰਮਤ
ਫਿਰ ਮੈਂ ਛੇੜਦਾ, ਫਿਰ ਉਹ ਹੁੰਦਾ ਇਹ ਗੁੱਸਾ ਹੁੰਦਾ।
ਆ ਹੁਣ ਤਾਂ ਆ ਤੂੰ।
ਮੈਂ ਨਹੀਂ ਆਣਾ।
ਇਧਰ ਵਾ ਡੰਡਾ ਹੀ ਚੱਲਣਾ।
ਜਾ ਕੱਢ ਕੇ ਲਿਆ ਵੀਰੇ ਮਗਰ।
ਆ ਜਾ ਉਰੇ, ਤੈਨੂੰ ਮੈਂ ਲੈ ਕੇ ਜਾਵਾਂ। ਆ ਯਾਰ। ਆ ਜਾ।
ਨਾਮ ਧਨ ਦੇ ਗੁਰ ਕਾ
ਦੇਖ ਲੈ ਫਿਰ। ਆ ਜਾ, ਨਹੀਂ ਲਿਆਉਣਾ ਵੀ।
ਤੋਏ ਨਿਕਾਮੀ।
ਖਾ ਲਾ, ਖਾ ਲਾ, ਪੁੱਛ ਕੱਢੀ।
ਟਾਰਜ਼ਨ ਤੇ ਕਿਹੜਾ ਦਲੈਂਕੜੇ ਨਹੀਂ ਖਾਧੇ ਹੈਗੇ ਅੱਜ ਤੱਕ।
ਉਹ ਹਜੇ ਹੁਣ ਤਾਂ ਪਛਾੜੀ ਲੈ ਕੇ ਹਟਿਆ।
ਕਿਆ ਕਹਿੰਦਾ ਮਨਿੰਦਰ?
ਟਾਰਜ਼ਨ ਤਾਂ ਲੱਤਾਂ ਨਹੀਂ ਖਾਧੀਆਂ ਇੰਨੇ ਤੱਕ।
ਕਾਹਤੇ?
ਫਿਰ ਪਤਾ ਚੱਲੂਗਾ ਟਾਰਜ਼ਨ ਟਾਰਜ਼ਨ ਕਰਦਾ ਜੇ।
ਆਪਣੇ ਕੰਨ ਪਰ
ਆਇਆ ਪੁੱਤ ਬਾਬਾ, ਆ ਬਾਹਰ।
ਐ ਮਨਿੰਦਰ, ਤੈਨੂੰ ਇਹਦੀ ਇੱਕ ਗੱਲ ਪਤਾ ਲੱਗੀ ਪੰਚ ਦੀ?
ਛੱਡੀ ਮਾੜਾ ਜਿਹਾ, ਛੱਡੀ ਦਰਵਾਜ਼ਾ।
ਲੈ, ਤੈਨੂੰ ਗੱਲ ਪਤਾ
ਆਇਆ ਪੰਚ।
ਤੈਨੂੰ ਗੱਲ ਪਤਾ ਲੱਗੀ ਪੰਚ ਦੀ? ਹੈਂ, ਓ ਮਨਿੰਦਰ?
ਨਾ।
ਇਹਦੇ ਸਾਹਿਬਾਂ ਨੇ ਦੰਦੀ ਵੱਢੀ ਇਹਦੇ ਕੰਨ ਪਰ।
ਨਹੀਂ ਪਤਾ ਹੈ।
ਆਹ ਉਹਦੇ ਕੰਨ ਪਰ ਦੰਦੀ ਵੱਢੀ।
ਆਇਆ, ਲੋਟ ਕਰੀਏ, ਦੇਖੀਏ।
ਸਗਲ ਦਰਸ਼ਨ ਪੇਖਤ ਪੁਨੀਤਾ।
ਆ ਜਾ।
ਤੇ ਆਇਆ ਕਿ ਜਦੋਂ ਡੰਡਾ ਚੱਲਣਾ।
ਭਾਈ ਅੱਜ ਜੋ ਰੋਜ਼ ਦਾ ਰੂਟੀਨ ਹੁੰਦਾ ਜੀ, ਆਪਾਂ ਨੂੰ ਉਹ ਦਿਖਾ ਦਿੱਤਾ ਤੁਹਾਨੂੰ। ਤੇ ਅੱਜ ਨਾ ਜਿਵੇਂ ਕਿ ਅੱਜ ਦਾ ਦਿਨ ਰਿਹਾ ਵਧੀਆ ਤੇ ਹੀਰੇ
ਕੋਲ ਨੂੰ ਕਹਿੰਦਾ ਨਹੀਂ ਮੈਂ ਤਾਂ।
ਹੀਰੇ ਨੂੰ ਉੱਧਰ ਬੰਨ੍ਹੇ, ਆਪਾਂ ਨੇ ਪਛਾੜੀ ਲਾਤੀ ਸਾਈਡ ਤੇ, ਮਤਲਬ ਕਿ ਹੁਣ ਆਪਾਂ ਕਰ ਸਕਦੇ ਜੋ ਕੁਝ ਕੰਮ ਕਰਨਾ। ਤੇ ਬਾਕੀ ਜੋ ਰੋਜ਼ ਦਾ ਰੂਟੀਨ ਉਹੀ ਹੁੰਦਾ ਜੀ, ਬਾਕੀ ਆਪਣਾ ਬਾਕੀ ਮਿੰਟ ਕਿਸੇ ਹੋਰ।